ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਅੱਠ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਜੂਨ ਦੇ ਪਹਿਲੇ ਹਫ਼ਤੇ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਤੇ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ, ਇਹ ਤੁਹਾਨੂੰ ਅਪਡੇਟ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਸਵੇ ਰਾਤ ਦੇ ਲਗਭਗ ਨੌ ਵਜੇ ਚੱਲੇ ਆ ਔਰ ਤੀਹ ਮਈ ਦੀ ਜਿਹੜੀ ਰਾਤ ਆ ਉਹ ਚੱਲ ਰਹੀ ਆ। ਪੰਜਾਬ ਦੇ ਵਿੱਚ ਦੇਖਦੇ ਹਾਂ ਤੇ ਇਸ ਵੇਲੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ ਜੀ। ਅੱਜ ਤੜਕੇ ਸਵੇਰੇ ਜਿਹੜਾ ਆ ਪੰਜਾਬ ਦੇ ਵਿੱਚ ਬੱਦਲਵਾਈ ਪਹੁੰਚ ਕਰ ਗਈ ਸੀ, ਕਿਉਂਕਿ ਬੀਤੀ ਰਾਤ ਜਿਹੜਾ ਰਾਜਸਥਾਨ ਦੇ ਖੇਤਰ ਕਵਰ ਹੋ ਰਹੇ ਸੀ ਮੀਂਹ ਨਾਲ, ਤੇ ਅੱਜ ਤੜਕੇ ਸਵੇਰੇ ਤਿੰਨ ਚਾਰ ਵਜੇ ਤੋਂ ਪੰਜਾਬ ਦੇ ਵਿੱਚ ਮੀਂਹ ਸ਼ੁਰੂ ਹੋਏ, ਜਿਹੜੇ ਕਿ ਕੇਂਦਰੀ ਮਾਲਵੇ ਤੋਂ ਲੈ ਕੇ ਮਾਲਵੇ ਦੇ ਚੜ੍ਹਦੇ ਜ਼ਿਲ੍ਹਿਆਂ ਦੇ ਵਿੱਚ, ਦੁਆਬਾ ਦੇ ਪੁਆਧ ਖੇਤਰ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗੇ, ਪਰ ਬਹੁਤ ਤਗੜਾ ਹਨੇਰੀ ਝੱਖੜ ਨਹੀਂ ਚੱਲਿਆ। ਹਲਕੇ ਟੁੱਟਵੇਂ ਮੀਂਹ ਜਿਹੜੇ ਆ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ। ਇਸ ਵੇਲੇ ਸ਼ਾਮ ਹੁੰਦੇ ਹੁੰਦੇ ਜਿਵੇਂ ਪੰਜ ਛੇ ਸੱਤ ਵੱਜਦੇ ਆ ਤੇ ਸ਼੍ਰੀ ਗੰਗਾ ਨਗਰ ਨਾਲ ਲੱਗਦੇ ਫਾਜ਼ਿਲਕਾ ਦੇ ਕੁਝ ਖੇਤਰਾਂ ਦੇ ਵਿੱਚ ਹਲਕਾ ਛਿੱਟਾ ਛਰਾਟਾ ਦਰਜ ਹੋਇਆ। ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਅੱਜ ਵੀ ਸਿਸਟਮ ਸਰਗਰਮ ਰਿਹਾ ਤੇ ਤੜਕੇ ਸਵੇਰ ਤੋਂ ਹੀ ਟੁੱਟਵੇਂ ਤੌਰ ਤੇ ਕਾਰਵਾਈਆਂ ਜਿਹੜੀਆਂ ਨੇ ਕੁਝ ਖੇਤਰਾਂ ਦੇ ਵਿੱਚ ਦਰਜ ਹੋਈਆਂ। ਹਰਿਆਣਾ ਦੇ ਵੀ ਕੁਝ ਖੇਤਰਾਂ ਦੇ ਵਿੱਚ ਅੱਜ ਤੜਕੇ ਸਵੇਰ ਤੋਂ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਦੁਪਹਿਰ ਤੋਂ ਬਾਅਦ ਤੱਕ ਟੁੱਟਵੇਂ ਤੌਰ ਤੇ ਕਾਰਵਾਈਆਂ ਜਿਹੜੀਆਂ ਮੀਂਹਾਂ ਦੀਆਂ ਵੇਖੀਆਂ ਗਈਆਂ। ਸੋ ਇਹ ਤਾਂ ਹਾਲ ਜੀ ਜਿਹੜਾ ਲੰਘ ਗਿਆ। ਆਉਣ ਵਾਲੇ ਦਿਨਾਂ ਦੀ ਆਪਾਂ ਜੇਕਰ ਗੱਲ ਕਰਦੇ ਹਾਂ, ਅੱਜ ਰਾਤ ਦੀ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਹਾਲੇ ਇਹ ਸਿਸਟਮ ਸਰਗਰਮ ਹੈ, ਅੱਜ ਰਾਤ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਤੜਕੇ ਸਵੇਰੇ ਬੱਦਲ ਬਣ ਸਕਦਾ ਜੀ, ਹੋਰੇ ਹੋਰੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਆਸਾਰ ਨੇ, ਕਿਉਂਕਿ ਜਿਹੜੀ ਹੁਮਸ ਹੈ ਉਹ ਹਾਲੇ ਵੀ ਬਣੀ ਹੋਈ ਆ। ਮਾਲਵਾ ਖੇਤਰ ਦੇ ਵਿੱਚ ਹੁਮਸ ਥੋੜ੍ਹੀ ਘੱਟ ਗਈ ਆ, ਕਿਉਂਕਿ ਉੱਥੇ ਮੀਂਹ ਅੱਜ ਤੜਕੇ ਸਵੇਰੇ ਲੱਗੇ ਨੇ। ਮਾਝਾ ਖੇਤਰ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹੁਮਸ ਇੱਕ ਲੈਵਲ 'ਤੇ ਬਣੀ ਹੋਈ ਆ। ਇਹ ਹੁਮਸ ਆ ਜਿਹੜੀ ਸਿਸਟਮ ਨੂੰ ਚੱਕੇਗੀ ਤੇ ਕੱਲ੍ਹ ਸਵੇਰੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਸਕਦਾ। ਪੂਰੇ ਪੂਰੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਮਾਝਾ, ਦੁਆਬਾ ਪਲੱਸ ਪੁਆਧ ਖੇਤਰ ਤੱਕ ਕੱਲ੍ਹ ਜਿਹੜੇ ਆ ਮੀਂਹ ਦੇ ਨਾਲ ਝੱਖੜ ਵੀ ਚੱਲਣ ਦੇ ਆਸਾਰ ਨੇ। ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਤੇ ਦੁਪਹਿਰ ਤੋਂ ਬਾਅਦ ਬੱਦਲ ਬਣੇਗਾ। ਜੇਕਰ ਅੱਜ ਰਾਤ ਤੋਂ ਬਾਅਦ ਯਾਨੀ ਕਿ ਕੱਲ੍ਹ ਸਵੇਰੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਗਿਆ, ਤਗੜੇ ਹਨੇਰ ਝੱਖੜ ਵਾਲੇ ਕੰਮ ਫਿਰ ਡਾਊਨ ਪੈ ਜਾਣਗੇ ਤੇ ਜੋ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਅੱਗੇ ਜਿਹੜੀਆਂ ਕਾਰਵਾਈਆਂ ਨੇ ਉਹ ਵੇਖਣ ਨੂੰ ਮਿਲ ਸਕਦੀਆਂ ਨੇ। ਅੱਗੇ ਜੇਕਰ ਵਧੀਏ ਜੀ, ਇਹ ਸਿਸਟਮ ਦਾ ਜਿਹੜਾ ਕਹਿ ਲਈਏ ਕਿ ਅਗਲਾ ਚੌਵੀ ਘੰਟੇ ਜਾਂ ਫਿਰ ਅਗਲੇ ਅਠਤਾਲੀ ਘੰਟੇ ਮੁੱਖ ਨੇ। ਕੱਲ੍ਹ ਵੀ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਨੇ, ਪਰਸੋਂ ਵੀ ਜਿਹੜੇ ਹਲਕੇ ਟੁੱਟਵੇਂ ਛਰਾਟੇ ਜਿਹੜੇ ਆ ਦਰਜ ਹੋਣਗੇ। ਇਸ ਤੋਂ ਬਾਅਦ ਜੀ ਮੀਂਹਾਂ ਦੀਆਂ ਕਾਰਵਾਈਆਂ ਦੇ ਵਿੱਚ ਥੋੜ੍ਹੀ ਬ੍ਰੇਕ ਲੱਗੇਗੀ, ਕਿਉਂਕਿ ਇਹ ਸਿਸਟਮ ਨੂੰ ਸਪੋਰਟ ਕਰ ਰਹੀ ਆ ਜਿਹੜੀਆਂ ਮੌਨਸੂਨ ਜੱਟ ਦੀਆਂ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ, ਪੱਛਮੀ ਬੰਗਾਲ ਤੋਂ ਆ ਰਹੀਆਂ ਨੇ, ਕਿਉਂਕਿ ਮੌਨਸੂਨ ਇਸ ਵੇਲੇ ਬ੍ਰੇਕ ਲੈ ਚੁੱਕਾ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਮਹਾਰਾਸ਼ਟਰਾ, ਗੋਆ ਦੇ ਲਾਗੇ ਆ ਕੇ ਜਿਹੜੀ ਮੌਨਸੂਨ ਦੀ ਬ੍ਰੇਕ ਲੱਗ ਗਈ ਆ। ਇੱਥੇ ਹੁਣ ਪੰਜ ਸੱਤ ਦਿਨ ਜਿਹੜੇ ਆ ਮੌਨਸੂਨ ਦੇ ਸਟੇਬਲ ਰਹੇਗਾ। ਜਿਹੜੀਆਂ ਹਵਾਵਾਂ ਨੇ ਉਹ ਜ਼ਰੂਰ ਅੱਗੇ ਨੂੰ ਕੂਚ ਕਰ ਰਹੀਆਂ ਨੇ, ਜਿਹੜੀਆਂ ਸਿਸਟਮ ਨੂੰ ਬਲ ਦੇ ਰਹੀਆਂ ਸੀ, ਅਤੇ ਸਿਸਟਮ ਦਾ ਬਹੁਤਾ ਜਿਹੜਾ ਇੰਪੈਕਟ ਹੈ ਉਹ ਰਾਜਸਥਾਨ, ਮੱਧ ਪ੍ਰਦੇਸ਼ ਦੇ ਖੇਤਰ ਅਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਆਸ-ਪਾਸ ਦੇ ਖੇਤਰਾਂ ਦੇ ਵਿੱਚ ਬਹੁਤਾ ਵੇਖਣ ਨੂੰ ਮਿਲਿਆ। ਪੰਜਾਬ ਵਾਲੇ ਪੱਖ ਦੇ ਵਿੱਚ ਇਹ ਸਿਸਟਮ ਕਮਜ਼ੋਰ ਰਿਹਾ, ਪਰ ਅਗਲੇ ਚੌਵੀ ਘੰਟੇ ਹਾਲੇ ਵੀ ਇਹ ਸਿਸਟਮ ਖੜਕਾ ਦੜਕਾ ਕਰ ਸਕਦਾ ਜੀ ਪੰਜਾਬ ਦੇ ਖੇਤਰਾਂ ਦੇ ਵਿੱਚ, ਔਰ ਕੁਛ ਖੇਤਰ ਹਰਿਆਣੇ ਦੇ ਵੀ ਹੋ ਸਕਦੇ ਆ, ਖਾਸ ਕਰ ਪੂਰਬੀ ਹਰਿਆਣਾ ਔਰ ਉੱਤਰੀ ਹਰਿਆਣਾ।
ਇਸ ਤੋਂ ਇਲਾਵਾ ਜੇਕਰ ਅੱਗੇ ਵਧਦੇ ਹਾਂ ਜੀ, ਕੱਲ੍ਹ ਇਕੱਤੀ ਤਰੀਕ ਹੈ, ਇਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ ਤਰੀਕ ਤੱਕ ਟੁੱਟਵੇਂ ਤੌਰ 'ਤੇ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਸਿਸਟਮ ਤਾਂ ਕੋਈ ਨਹੀਂ ਆ ਰਿਹਾ ਅਗਲੇ ਪੰਜ ਦਿਨ, ਪਰ ਕਿਉਂਕਿ ਮੌਨਸੂਨ ਦਾ ਸੀਜ਼ਨ ਹੈ, ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਵੇਖਣ ਨੂੰ ਜ਼ਰੂਰ ਮਿਲ ਸਕਦੀਆਂ ਨੇ, ਕਿਉਂਕਿ ਜਿਹੜੀਆਂ ਨਮੀ ਭਰਪੂਰ ਹਵਾਵਾਂ ਨੇ ਉਹ ਕੂਚ ਕਰਨਗੀਆਂ ਉੱਤਰ ਭਾਰਤ ਵੱਲ ਨੂੰ ਅਤੇ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ ਅਤੇ ਇਹ ਕਿਤੇ ਨਾ ਕਿਤੇ ਕਾਰਵਾਈਆਂ ਦੇ ਸਕਦੇ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਦੀਆਂ। ਸੋ ਆਪਾਂ ਇਹਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਅਪਡੇਟ ਦੇਖ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਅੱਜ ਦੇ ਲਈ, ਜਿਹੜੇ orange alert ਜਾਰੀ ਕੀਤੇ ਗਏ ਸੀ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਸੋ ਜਿਵੇਂ ਕਿ ਸਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਤੇ ਹਨੇਰ ਝੱਖੜ ਦੁਪਹਿਰ ਤੋਂ ਬਾਅਦ ਚੱਲਣ ਦੇ ਆਸਾਰ ਪੂਰੇ ਪੂਰੇ ਜਿਹੜੇ ਆ ਬਣ ਜਾਂਦੇ ਆ, ਕਿਉਂਕਿ ਹੀਟ ਸਿਸਟਮ ਨੂੰ ਚੱਕ ਦਿੰਦੀ ਆ। ਅਤੇ ਜੇਕਰ ਧੁੱਪ ਨਹੀਂ ਲੱਗਦੀ, ਜਿਵੇਂ ਕਿ ਅੱਜ ਹੋਇਆ, ਅੱਜ ਸਵੇਰੇ ਹੀ ਬੱਦਲ ਬਣ ਗਿਆ ਸੀ ਜਿਹਦੇ ਨਾਲ ਹਨੇਰ ਝੱਖੜ ਨਹੀਂ ਚੱਲਿਆ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਹੀ ਲੱਗੇ। ਸੋ ਇੱਦਾਂ ਹੀ ਕੱਲ੍ਹ ਵੀ ਵਾਪਰ ਸਕਦਾ ਜੀ, ਜੇਕਰ ਹਨੇਰ ਝੱਖੜ ਚੱਲੇਗਾ ਤਾਂ ਦੁਪਹਿਰ ਤੋਂ ਬਾਅਦ ਚੱਲੇਗਾ, ਜੇਕਰ ਧੁੱਪ ਲੱਗ ਗਈ। ਧੁੱਪ ਨਹੀਂ ਲੱਗੀ ਤਾਂ ਕੱਲ੍ਹ ਸਵੇਰੇ ਬੱਦਲ ਬਣ ਸਕਦਾ, ਜਿਹੜਾ ਕਿ ਬਹੁਤੇ ਖੇਤਰਾਂ ਦੇ ਵਿੱਚ ਕਾਰਵਾਈਆਂ ਹਲਕੇ ਮੀਂਹ ਦੀਆਂ ਦਰਜ ਕਰਾ ਸਕਦਾ ਹੈ। ਇਸ ਤੋਂ ਇਲਾਵਾ ਜੀ ਇੱਕ, ਦੋ, ਤਿੰਨ, ਚਾਰ, ਪੰਜ, ਛੇ ਤਰੀਕ ਤੱਕ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਦਰਜ ਹੋਣਗੇ, ਜਿਵੇਂ ਕਿ ਸਾਨੂੰ ਹੁਣੇ ਦੱਸ ਕੇ ਹਟੇ ਹਾਂ। ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਜੇ ਜਿੱਥੇ ਕਿਤੇ ਬੱਦਲ ਬਣੇਗਾ ਉਹ ਨਾਲ ਲੱਗਦੇ ਦੋ ਚਾਰ ਜ਼ਿਲ੍ਹਿਆਂ ਨੂੰ ਕਵਰ ਕਰ ਲੇਗਾ ਅਤੇ ਹਲਕੇ ਟੁੱਟਵੇਂ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਅਤੇ ਸੱਤ ਜੂਨ ਤੱਕ ਜਿਹੜੇ ਆ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸਿਸਟਮ ਦਾ ਆਖਰੀ ਦਿਨ ਹੈ ਜੀ ਕੱਲ੍ਹ, ਜਾਂ ਹੋ ਸਕਦਾ ਪਰਸੋਂ ਦੁਪਹਿਰ ਤੱਕ ਸਿਸਟਮ ਸਰਗਰਮ ਆ, ਉਸ ਤੋਂ ਬਾਅਦ ਸਿਸਟਮ ਦੀ ਹੋ ਜਾਏਗੀ ਵਾਪਸੀ। ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਵਾਪਸੀ ਕਰ ਜਾਣਗੀਆਂ, ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਨੇ ਪੁਰੇ ਦੀਆਂ ਹਵਾਵਾਂ ਵੀ ਚੱਲਦੀਆਂ ਰਹਿਣਗੀਆਂ। ਸੋ ਆਉਂਦੇ ਦਿਨਾਂ ਤੱਕ ਤੁਹਾਨੂੰ ਲਾਈਵ ਅਪਡੇਟ ਦਿੰਦੇ ਰਹਾਂਗੇ ਜੀ। ਫਿਲਹਾਲ ਅਗਲੇ ਚੌਵੀ ਘੰਟੇ ਸਿਸਟਮ ਦੇ ਨੇ ਅਤੇ ਸਿਸਟਮ ਹਾਲੇ।